ਆਪ ਦੇ ਸਿਰ ਦੀ ਕੁਰਬਾਨੀ ਦੇਣੀ ਪੈਂਦੀ ਹੈ ਜੇਕਰ ਆਪਾਂ ਕਿਸੇ ਦਾ ਭਾਂਡਾ ਫਾਸ਼ ਕਰਨਾ ਹੈ ਸਰਕਾਰਾਂ ਖਿਲਾਫ ਬੋਲਣ ਵਾਲੇ ਨੌਜਵਾਨ ਜੋ ਸਰਕਾਰਾਂ ਖਿਲਾਫ ਬੋਲਦੇ ਨੇ ਨੰਗੇ ਧੜ ਹੋ ਕੇ ਬੋਲਦੇ ਨੇ ਆਪਾਂ ਦੇਖਦੇ ਹਾਂ ਬਾਈ ਦੀਪ ਸਿੱਧੂ ਤੋਂ ਕੰਮ ਸ਼ੁਰੂ ਹੋਇਆ ਹੈ ਬਾਈ ਦੀਪ ਸਿੱਧੂ ਗੱਜ-ਬੱਜ ਕੇ ਬੋਲਦਾ ਸੀ ਉਹ ਗਿਆ ਸਾਡਾ ਸਿੱਧੂ ਮੂਸੇ ਵਾਲਾ ਭਰਾ ਉਹ ਗਿਆ ਉਹ ਮੁੰਡਾ ਸੀ ਵਿਚਾਰਾ ਨੰਗਲ ਮੀ ਵਾਲਾ ਸੰਦੀਪ ਬਾਲਿਆਂ ਵਰਗਾ ਸਟੀਰ ਵਰਗਾ ਕਬੱਡੀ ਖੇਡਦਾ ਸੀ ਉਹ ਚੜ ਗਿਆ ਗੈਂਗਸਟਰ ਦੀ ਭੇਟ ਅੱਬਲ ਮੈਂ ਕਹਿੰਦਾ ਸਰਕਾਰਾਂ ਦੀ ਭੇਟ ਚੜਦੇ ਨੇ ਇਹ ਫਿਰ ਇੱਕ ਮੁੰਡਾ ਪ੍ਰੀਤ ਸੈਣੀ ਪੱਤਰਕਾਰ ਸੀ ਜੋ ਕਿ ਇਹਨਾਂ ਦੀਆਂ ਚੋਰੀਆਂ ਚਕਾਰੀਆਂ ਮੂਹਰੇ ਲਿਆਉਂਦਾ ਸੀ ਉਹ ਚੜ ਗਿਆ ਜਾਂ ਤਾਂ ਇਹ ਮਰਵਾ ਦਿੰਦੇ ਨੇ ਗੋਲੀਆਂ ਮਰਵਾ ਦੇ ਸੱਚ ਬੋਲਣ ਵਾਲਿਆਂ ਨੂੰ ਜਾਂ ਜੇਲ੍ਹਾਂ 'ਚ ਡੱਕ ਦਿੰਦੇ ਨੇ ਜੇਲ੍ਹਾਂ ਤੇ ਗੋਲੀਆਂ ਦੋ ਚੀਜ਼ਾਂ ਸੱਚ ਬੋਲਣ ਵਾਲਿਆਂ ਨੂੰ ਇਹ ਰਹਿ ਨਹੀਂ ਦਿੰਦੇ ਸਾਫ਼ ਜੀ ਗੱਲ ਹੈ ਇਹ ਸਰਕਾਰੀ ਕਾਤਲ ਹੁੰਦੇ ਨੇ ਇਹਨਾਂ ਕਾਤਲਾਂ ਦਾ ਨਾਮ ਹੈ ਸਰਕਾਰੀ ਕਾਤਲ ਤੇ ਅੱਜ ਤੱਕ ਕੋਈ ਵੀ ਸਰਕਾਰੀ ਕਾਤਲ ਦੇ ਪਿੱਛੇ ਜੋ ਮੇਨ ਬੰਦਾ ਹੈ ਉਹ ਨਹੀਂ ਫੜਿਆ ਗਿਆ ਹੁਣ ਨਿੱਕੀ ਜੀ ਗੱਲ ਦੱਸਦਾ ਤੁਹਾਨੂੰ ਮੈਂ ਇਹੜਾ ਜਿੰਦਰ ਸੀ ਹੁਣ ਇਹਦੇ ਕੋਲੇ ਪਿਸਤੌਲ ਆ ਕਿੱਥੋਂ ਗਿਆ ਪਹਿਲੀ ਗੱਲ ਤਾਂ ਨੰਬਰ 1 ਕਹਿੰਦੇ ਸੋਟੀ ਲੈਣ ਨੂੰ ਹੈ ਨਹੀਂ ਸੀ ਵਿਚਾਰੇ ਕੋਲੇ ਇੱਥੇ ਪਿੰਡ ਦੇ ਲੋਕ ਦੱਸ ਦਿੰਦੇ ਨੇ ਆਪਾਂ ਤਾਂ ਜਾਣਦੇ ਨਹੀਂ ਸੀ ਨਾ ਉਹਦੇ ਕੋਲੇ ਕਹਿੰਦੇ ਕੋਈ ਪੈਸਾ ਸੀ ਨਾ ਕਦੇ ਉਹਨੇ ਪਹਿਲਾਂ ਗੋਲੀ ਚਲਾਈ ਸੀ ਉਹਦੇ ਕੋਲੇ ਪਿਸਤੌਲ ਕਿੱਥੋਂ ਆ ਗਿਆ ਉਹਨੂੰ ਕਿਹਨੇ ਟਾਰਗੇਟ ਦਿੱਤਾ ਕਿਲਿੰਗ ਕਰਨ ਦਾ ਉਹਦੇ ਪਿੱਛੇ ਬੰਦਾ ਕੌਣਾ ਘੋੜਾ ਤਾਂ ਉਹਨੇ ਨੱਪਤਾ ਉਹਨੂੰ ਘੋੜਾ ਕਿਹਨੇ ਦਿੱਤਾ ਨੰਬਰ ਇੱਕ ਫੇਰ ਉਹਦੀ ਸਾਰੀ ਪਲੈਨਿੰਗ ਕਿਹਨੇ ਕਰੀ ਹੈ ਮਾਰਨ ਦੀ ਇਹ ਗੱਲਾਂ ਨਾ ਤਾਂ ਇਹ ਪੁਲਿਸ ਵਾਲੇ ਕੱਢਣ ਨਾ ਇਹ ਕਲੀਅਰ ਕਰਨ ਨਾ ਅੱਜ ਕਰਨ ਤੇ ਨਾ ਕਰਨ ਕੱਲ ਆਹ ਬੈਠਾ ਸਾਹਮਣੇ ਸਾਡਾ ਸਰਦਾਰ ਬਲਕੌਰ ਸਿੰਘ ਜੀ ਫੌਜੀ ਸਾਹਿਬ ਸਾਡੇ ਬਾਪੂ ਜੀ ਮੈਂ ਤੁਹਾਨੂੰ ਇੱਕ ਗੱਲ ਕਲੀਅਰ ਕਰਦਾ ਇਹਨਾਂ ਦਾ ਸਾਡੇ ਨਾਲ 2004-5 ਦਾ ਵਾਅ ਵਾਸਤਾ ਹੈ ਹਨਾ ਸਿੱਧੂ ਵੀਰ ਤਾਂ 2018 ਚ ਆ ਕੇ ਸਾਡੀ ਪੱਗ ਦਾ ਨਾਂ ਰੌਸ਼ਨ ਕਰਿਆ ਸਾਰੇ ਪੂਰੇ ਸੂਬਿਆਂ ਚ ਉਹਦੀ ਮੌਤ ਐਡੇ ਵੱਡੇ ਬੰਦੇ ਦੀ ਜਿਹਨੂੰ 400 ਪਤਾ ਨਹੀਂ ਕਿੰਨੇ ਮੁਲਖਾਂ ਚ ਝੰਡੇ ਨੀਵੇਂ ਕਰੇਗੇ ਉਹਦਾ ਇਨਸਾਫ ਲੈਣ ਲਈ ਦਰ ਦਰ ਭੜਕਦਾ ਫਿਰਦਾ ਹੈ ਉਦੋਂ ਕੀ ਖਤਰਾ ਸੀ ਰੇਗੂਲੇਸ਼ਨ ਉਹਦੀ ਜਵਾਨ ਦੀ ਰੈਗੂਲੇਸ਼ਨ ਸੀ ਉਹਨੂੰ ਤਾਂ ਪਹਿਲਾਂ ਵੀ ਮੇਰੀਆਂ ਗੱਲਾਂ ਹੁੰਦੀਆਂ ਸੀ ਬਾਪੂ ਨਾਲ ਸਿੱਧੂ ਦੇ ਹੁੰਦੇ ਹੀ ਬਾਪੂ ਇਹ ਵੀ ਵਿਚਾਰਾ ਚਲ ਦੁਖੀ ਸੀ ਗਿਆ ਪੁੱਤ ਹੁਣ ਵੀ ਲੜਦਾ ਫਿਰਦਾ ਜੋਧਾ ਬੌਜੀ ਬੰਦਾ ਇਹਨੂੰ ਕਿਹੜਾ ਏਕੇ 47 ਜਾਂ ਕੁਝ ਚਲਾਉਣ ਵਾਲੇ ਦਾ ਫੌਜ ਚ ਰਿਹਾ ਮੇਰਾ ਪਿਓ ਵੀ ਫੌਜ ਚ ਰਿਹਾ ਭਾਈ ਸਾਫ਼ ਜੀ ਗੱਲ ਐ ਇਹ ਹੁਣ ਕੀ ਕਰੇ ਕਾਤਲ ਕੌਣ ਨੇ ਇਹੀ ਨਹੀਂ ਪਤਾ ਲੱਗ ਰਿਹਾ ਕੀ ਕੀਕੜੇ ਹੋਰੀ ਕੀ ਉਹ ਮੁੰਡੇ ਜਿਹੜੇ ਗੋਲੀ 1.5 ਗ੍ਰਾਮ ਚਿੱਟੇ ਪਿੱਛੇ ਕਿੰਨੇ ਦਾ ਆ ਜਾਂਦਾ 2000 ਦਾ 3000 ਦਾ ਜਾਂ ਜਿਹੜੇ ਉਹ ਮੁੰਡੇ ਗੋਲੀ ਚਲਾ ਗਏ ਉਹ ਉਹਨਾਂ ਨੂੰ ਤਾਂ AK-47 ਓਪਰੇਟ ਹੀ ਨਹੀਂ ਕਰਨੀ ਆਉਂਦੀ ਸੀ ਕੌਣ ਨੇ ਕਾਤਲ ਕੌਣ ਨੇ ਕਾਤਲ ਰੱਜਦਾ ਕੌਣ ਹੈ ਕਾਤਲ ਦੀ ਤਿਆਰੀ ਕਿੱਥੋਂ ਹੁੰਦੀ ਹੈ ਆਪਾਂ ਇਹ ਬੰਦੇ ਨੂੰ ਮਾਰਨਾ ਹੈ ਇਹ ਆਪਾਂ ਨੂੰ ਤੰਗ ਕਰ ਰਿਹਾ ਸਾਲ 1.5 ਸਾਲ ਲੱਗ ਜਾਂਦਾ ਹੁਣ ਇਹ ਜਿਹੜਾ ਭਰਾ ਸੀ ਸਰਪੰਚ ਸਹਿਣਾ ਏ ਮੇਰਾ ਮਿੱਤਰ ਸੀ ਭਾਈ ਮਿੱਤਰ ਆਏ ਨਹੀਂ ਵੀ ਇਹ ਕੋਈ ਮੇਰਾ ਯਾਰ ਦੋਸਤ ਸੀ ਬਹੁਤ ਪੁਰਾਣਾ ਜਦੋਂ ਮੈਂ ਜੇਲ੍ਹ ਚ ਗਿਆ ਉਸ ਤੋਂ ਬਾਅਦ ਇਹ ਸਾਡੇ ਖਾਤਰ ਬੋਲਣ ਲੱਗਿਆ ਸਾਡੇ ਨਾਲ ਖੜਿਆ ਲੜਿਆ ਉ ਤਾਂ ਜਦੋਂ ਖਾਲ ਮੇਰੇਆ ਧਰਨਾ ਲੱਗਿਆ ਸੀ ਉਹ ਤਾਂ ਸਾਰਾ ਪੰਜਾਬ ਹੁੱਬਕੇ ਨਾਲ ਖੜਿਆ ਸੀ ਪੂਰਾ ਸਾਥ ਦਿੱਤਾ ਸੀ ਜਿੰਦਾਬਾਦ ਮਰਦਾਬਾਦ ਲੋਕਾਂ ਨੇ ਵੀ ਸਾਥ ਦਿੱਤਾ ਸੀ ਤੇ ਜੋ ਲੀਡਰ ਆਉਂਦੇ ਹੁੰਦੇ ਨੇ ਉਹਨਾਂ ਨੇ ਵੀ ਮੇਰਾ ਪੂਰਾ ਸਾਥ ਦਿੱਤਾ ਸੀ ਕਮੇਟੀਆਂ ਬਣੀਆਂ ਸੀ ਪਰ ਉਸ ਤੋਂ ਬਾਅਦ ਮੈਂ ਜੇਲ੍ਹ ਚੋਂ ਆ ਕੇ ਫੇਰ ਲੜਾਈ ਜਾਰੀ ਰੱਖੀ ਮੈਂ ਤਾਂ ਨਸ਼ੇਤੀ ਲੜਦਾ ਹੋਰ ਮੈਨੂੰ ਕੋਈ ਮੁੱਦਾ ਪੈ ਨਾ ਪਤਾ ਨਹੀਂ ਜਾਂ ਸਿੱਖੀ ਤੇ ਮਾੜਾ ਮੋਟਾ ਮੈਂ ਕੱਚਾ ਪੱਕਾ ਸਿੱਖ ਹੈਗਾ ਤਾਂ ਮੁੰਡਾ ਮਰ ਗਿਆ ਜਵਾਲ ਕੇ ਮੈਂ লাশ ਧਰ ਲਈਏ ਬਾਪੂ ਉੱਥੇ ਵੀ ਆਇਆ ਸੀ ਸਾਡਾ ਬਲਕੌਰ ਸਿੰਘ ਮੈਨੂੰ ਕਹਿੰਦਾ ਝੋਟੇ ਦੱਸ ਕੀ ਗੱਲ ਐ ਵੀ ਆਪਾਂ ਮਹਾ ਬਾਪੂ ਆਏ ਮੁੰਡਾ ਮਰ ਗਿਆ ਬਾਪੂ ਚੱਲ ਗਿਆ ਉਹ ਦੂ ਬਾਦ ਉਹਨਾਂ ਨੇ ਸਾਡੇ ਤੇ ਉਹ लाठी ਚਾਰਜ ਕਰਿਆ ਮਾਤਾ-ਮਾਂ ਭੈਣਾ ਤੇ ਬੁੱਚੜਾ ਵਾਂਗੂ ਕੁੱਟੇ ਪੁਲਸ ਵਾਲਿਆਂ ਨੇ ਇਹਨਾਂ ਨੇ ਸਾਰੇ ਸਮਾਜ ਸੇਵੀ ਸੀ ਜਿੰਨੇ ਉਹ ਡਰਾਲੇ ਵੀ ਤੁਸੀਂ ਹੱਕ 'ਚ ਨਹੀਂ ਜਾਣਾ ਉੱਥੇ ਤਾਂ ਸਹਿਣਾ ਉਹਦੋਂ ਵੀ ਉੱਥੇ ਆਇਆ ਉੱਦੇ ਆਇਆ ਬੋਲ ਕੇ ਗਿਆ ਸਾਹਮਣੇ ਪੂਰੀ ਪਾਸ਼ਤਨ ਖੜੀ ਹਿੱਕ ਠੋਕੇ ਬੋਲ ਕੇ ਗਿਆ ਫਿਰ ਹਰੇਕ ਪੰਜਾਬ ਪੱਖੀ ਧਰਨੇ ਤੇ ਬੋਲਦਾ ਸੀ ਹਰੇਕ ਜਿੱਥੇ ਮਰਜੀ ਲਾਲਾ ਚਾਹਿਆ ਸ਼ੰਭੂ ਖਨੌਰੀ ਆਤ ਨਾਲੇ ਲੱਗਿਆ ਥੋੜੇ ਦਿਨ ਪਹਿਲਾਂ ਧਰ ਜਾ ਚਾਹਿਆ ਪਾਨੇ ਵਾਲਾ ਕੱਠ ਲਾਲਾ ਹਰੇਕ ਥਾਂ ਉਹ ਜਾਂਦਾ ਸੀ ਪੰਜਾਬ ਪੱਖੀ ਆਵਾਜ਼ ਸੀ ਬਲੰਦ ਕਰਦੀ ਸੀ ਮੈਨੂੰ ਉਹ ਸਮਝਾਉਂਦਾ ਸੀ ਕਹਦਾ ਛੋਟੇ ਧਿਆਨ ਨਾਲ ਰਿਹਾ ਕਰ ਔਰ ਆਇਨਿਤਿਕ ਸੂਝ ਰੱਖਦਾ ਜੀ ਪੜਿਆ ਲਿਖਿਆ ਸੀ ਬੋਲਣ ਦਾ ਸੀ ਉਹ ਉਹਨੇ ਸਾਨੂੰ ਦੱਸਿਆ ਵੀ ਸੀ ਵੀ ਉਹਨੇ ਇਕ ਕਲਾ ਥੀਏਟਰ ਚ ਉਹਨੇ ਐਮਏ ਹਿਸਟਰੀ ਐਮਏ ਵਗੈਰਾ ਕਰੀ ਸੀ ਉਹਨੂੰ ਪੂਰਾ 100 ਸੀ ਗੁਣੀ ਗਿਆਨੀ ਸੀ ਬੋਲਣ ਦਾ ਉਹ ਤਜਰਬਾ ਸੀ ਲੋਕ ਕੀ ਲੈਂਦਾ ਸੀ ਧੌਲੇ ਉਹਨੇ ਸਾਰੇ ਲੋਕ ਕੀਲੇ ਸੀ ਉਹ ਬੋਲਦਾ ਸੀ ਆਦੇ ਪਿੰਡ ਵੀ ਲੜਦਾ ਸੀ ਨਸ਼ਿਆਂ ਪ੍ਰਤੀ ਇੱਕੋ ਦੇ ਨਾਲ ਮੁੰਡਾ ਸੀ ਉਹ ਸ਼ਾਇਦ ਇਹੀ ਨਾ ਹੋਵੇ ਜਿਹਨੇ ਕਾਤਲ ਕਰਿਆ ਮੇਰੀ ਗੱਲ ਵੀ ਕਰਾਉਂਦਾ ਸੀ ਵੀ ਇਹ ਨਸ਼ਾ ਕਰਦਾ ਇਹਨੂੰ ਦੱਸ ਕਿਵੇਂ ਹਟੂਗਾ ਮੈਂ ਉਹਦੇ ਨਾਲ ਗੱਲ ਵੀ ਕੀਤੀ ਸੀ ਵੀ ਭਾਈ ਤੂੰ ਘਰੇ ਰਹਿ ਕਰੇ ਰਹਿ ਕੇ ਹਟ ਸਕਦਾ ਜਾਂ ਕਿਸੇ ਲਵੇ ਲਾਉਣੇ ਬੰਦੇ ਕੋਲੇ ਵਗ ਜਾ ਖਬਰ ਇਹੀ ਹੋਵੇ ਜਿਹਦਾ ਉਹਨੇ ਪਲਾ ਕਰਿਆ ਹੋਵੇ ਫਿਰ ਉਹ ਨਸ਼ੇ ਪ੍ਰਤੀ ਚਿੰਤਤ ਸੀ ਛੋਡੇ ਪਿੰਡ ਚ ਜਦੋਂ ਉਹਨੇ ਪੂਰਾ ਤਕੜਾ ਪ੍ਰੋਗਰਾਮ ਕਰਾਇਆ ਸੀ ਉਦੋਂ ਉਹਨੇ ਸਾਨੂੰਰੇ ਬੁਲਾਇਆ ਸੀ ਸਾਡੇ ਵੀ ਆਉਂਦਾ ਸੀ ਸਾਡਾ ਉਹ ਭਾਈ ਸੀ ਭਾਈ ਉਹ ਸੰਘਰਸ਼ਾਂ ਦਾ ਸੀ ਸੱਚਾ ਬੰਦਾ ਸੀ ਜਮਾ ਕਿਉਂਕਿ ਬਾਹਰੋਂ ਆਇਆ ਸੀ ਕੋਈ ਉਹਨੂੰ ਪੈਸੇ ਦੀ ਝਾਕ ਨਹੀਂ ਸੀ ਇੱਥੇ ਕਿਉਂਕਿ ਜ਼ਿਆਦਾਤਰ ਸਮਾਜ ਸੇਵੀਆਂ ਨੂੰ ਪੈਸਿਆਂ ਦੀ ਝਾਕ ਹੁੰਦੀ ਹੈ ਇੱਕ ਲੁੱਟਦਾ ਕੇਂਦਰ ਵੀ ਬਣ ਚੁੱਕੀ ਆ ਸਮਾਜ ਸੇਵਾ ਉਹ ਤਾਂ ਬਾਹਰੋਂ ਆਇਆ ਸੀ ਉਹਦੇ ਕੋਲੇ ਖੁੱਲਾ ਪੈਸਾ ਸੀ ਉਹਨੇ ਜੇਬ ਚੋਂ ਬਰਬਾਦ ਕਰਿਆ 40-45 ਲੱਖੋਂ 10-10 ਸੀ ਉਹ ਕਰਜ਼ਈ ਹੋਇਆ ਪਿਆ ਸੀ ਉਹਨੂੰ ਕਿਸੇ ਚੀਜ਼ ਦੀ ਕਮੀ ਨਹੀਂ ਸੀ ਤਾਂ ਯਾਰ ਪਾਪੀਆਂ ਨੇ ਮਾਰਤਾ ਮਾਰਿਆ ਕਿਨੇ ਹੁਣ ਤੁਸੀਂ ਸੋਚੋ ਪਤਾ ਆਪਾਂ ਨੂੰ ਸਾਰਿਆਂ ਨੂੰ ਹੈ ਗੱਲ ਕਰ ਉਹ ਅੱਗੇ ਨਹੀਂ ਆਉਂਦੇ ਨਾ ਕੋਈ ਉਦੋਂ ਕਿਨੇ ਮਾਰਿਆ ਚਾਹੇ ਮੁੱਖ ਮੰਤਰੀ ਨੇ ਮਾਰਿਆ ਚਾਹੇ ਦਿੱਲੀ ਨੇ ਮਾਰਿਆ ਜਿਨੇ ਮਰਜ਼ੀ ਮਾਰਿਆ ਮਾਰਿਆ ਤਾਂ ਉਹ ਜ਼ਰੂਰ ਹੈ ਨਾ ਇਹ ਬੰਦਾ ਤਾਂ ਨਹੀਂ ਮਾਰ ਸਕਦਾ ਇਹਦੇ ਨਾਲ ਕਿਹੜਾ ਉਹਦੀ ਕੋਈ ਦੁਸ਼ਮਣੀ ਸੀ ਕਿਉਂ ਮਾਰਤਾ ਪਰਸੋਂ ਚੌਥੇ ਉਹਨੇ ਧਰਨਾ ਵੀ ਲਾਇਆ ਸੀ ਉਰੇ ਪਿੰਡ ਚ ਹਨਾ ਜੀ ਵਿਧਾੜ ਸੀਗਾ ਜੀ ਵਿਧਾੜ ਧਰਨਾ ਸੀ ਉੱਥੋਂ ਪੂਰਾ ਗੱਜਵੱਜ ਕੇ ਬੋਲਿਆ ਸੀ ਤੁਸੀਂ ਉਹਦੇ ਦੋਸਤੋਂ ਉਹਨੂੰ ਸੱਚੀ ਸਰਧਾਂਜਲੀ ਇਹੀ ਹੈ ਬਾਪੂ ਨੇ ਤੁਹਾਨੂੰ ਨਾ ਦਾ ਨਿਜੇ ਤੇ ਯਾਰ ਬਾਅਦ ਰਸਤਾ ਇਹ ਖੁੱਲ ਕੇ ਨਹੀਂ ਬੋਲ ਸਕਿਆ ਵਿਚਾਰਾ ਕਿਉਂਕਿ ਤੁਸੀਂ ਜਿੰਨਾ ਚਿਰ ਉਹਦੀ লাশ ਰੱਖੀ ਰੱਖੋਗੇ ਨਾ ਭਾਈ ਕਿਉਂਕਿ ਬਾਲੇ ਥਾਂ ਕਹਿ ਦਿੰਦੇ ਨੇ ਕਿਉਂ ਮਿੱਟੀ ਪਲੀਤ ਕਰੀਏ ਮਿੱਟੀ ਤਾਂ ਹੁਣ ਹੋ ਗਈ ਹੁਣ ਤਾਂ ਮਿੱਟੀ ਐ ਮਾਰਨ ਵਾਲਾ ਮਾਰ ਗਿਆ ਕਾਰਜ ਕਰ ਗਿਆ ਨਹੀਂ ਇਹ ਕੀ ਕਰਨਗੇ ਸਾਰਾ ਕੁਸੋਤੇ ਪਾਦਨਗੇ ਵੀ ਭਾਈ ਜਿੰਨ ਦਰਨੀ ਪਿਸਤੌਲ ਲੈਂਦਾ ਹੀ ਫਲਾਣੇ ਤੋਂ ਲੈਂਦਾ ਜਿੰਨ ਦਰਨ ਵਾਲੇ ਦੀ ਲੜਾਈ ਸੀ ਕਿਉਂਕਿ ਮਰੇ ਤੋਂ ਬਾਅਦ ਇਹ ਕੋਈ ਵੀ ਕਹਾਣੀ ਬਣਾ ਦਿੰਦੇ ਨੇ ਕੱਲ ਨੂੰ ਮੇਰੀ ਬਣਾਵਾਂਗੇ ਕੋਈ ਆ ਸਿੱਧੂ ਤੇ ਨਹੀਂ ਬਣਾਤੀ ਸੀ ਵੀ ਉਹੀ ਬਣਾਤਾ ਜਵਾਕ ਨਿਗਾ ਪੜਿਆ ਲਿਖਿਆ ਬਿੱਡਾ ਭਾਰਤੀ ਸਕੂਲ ਚ ਪੜਦਾ ਸੀ ਫਿਰ ਬਿੱਡਾ ਕਰਨ ਵਾ ਗਿਆ ਫਿਰ ਆ ਕੇ ਗੈਂਗਸਟਰ ਲੈ ਲੈ ਕਮਾਲ ਕਰਦੇ ਆਹ ਕਹ ਦੇਣਗੇ ਇਹਨੂੰ ਵੀ ਇਹਦਾ ਵੀ ਕੋਈ ਨਿੱੱਚਾ ਬੱਟ ਦਾ ਰੌਲਾ ਜਾਂ ਖਾਲ ਦਾ ਰੌਲਾ ਬਣਾ ਦੇਣਗੇ ਪਰ ਅਸਲ ਚ ਮੌਤ ਪਿੱਛੇ ਤਾਂ ਸਰਕਾਰੀ ਤੰਤਰੀ ਹੈ ਨਾ ਜਿਨ੍ਹਾਂ ਨੂੰ ਉਹ ਚੁੱਪਦਾ ਸੀ ਰੋਡ ਮੰਗੂ ਉਹ ਕੋਈ ਵੀ ਹੋਵੇ ਉਹ ਕੋਈ ਵੀ ਹੋਵੇ ਪੰਮਾ ਹੈਗੇ ਲੀਡਰ ਨੇ ਵੱਡੇ ਲੀਡਰ ਨੇ ਕੋਈ ਛੋਟੇ ਮੋਟੇ ਨਹੀਂ ਕਿਉਂਕਿ ਉਹ ਤੋਂ ਡਰ ਸੀ ਖਤਰਾ ਸੀ ਹੁਣ ਭਾਈ ਅਗਲੀ ਵਾਰ ਕੀ ਦੀ ਹੈ ਤੁਸੀਂ ਆਪ ਸਿਆਣੇ ਹੋ ਇਹਨੇ ਸਿਕਿਉਰਿਟੀ ਵੀ ਮੰਗੀ ਮੈਨੂੰ ਸਿਕਿਉਰਿਟੀ ਦੇ ਦੇ ਸਟੌਟਿੰਗ ਦਿੱਤੀ ਇਹਦਾ ਅਸਲਾ ਸੀ ਉਹ ਜਮ੍ਹਾਂ ਕਰ ਲਿਆ ਚਲੋ ਸਾਡੇ ਤਿੰਨ ਬੰਦਿਆਂ ਦੇ ਆਸਲੇ ਕਰ ਰੱਖੇ ਨੇ ਮੇਰੇ ਆਲੇ ਉਹ ਭੜਾ ਸਾਹਮਣੇ ਪਟਵਾਰੀ ਆ ਮੋਨਜੀਤ ਚਲ ਇਹ ਤਾਂ ਮੇਰੇ ਉਂ ਹਾਰੀ ਉਮਰ ਦੇ 2004-5 ਦੇ ਮੇਰੇ ਨਾਲ ਜੇਲਾ ਜੀ ਤੁਰੇ ਫਿਰਦੇ ਨੇ ਮੇਰੇ ਆੜੀ ਨੇ ਮਿੱਤਰ ਪਰ ਇਹ ਉਹ ਜਿੰਦਰ ਵਰਗੇ ਮਿੱਤਰ ਨਹੀਂ ਪਰ ਜਿੰਦਰ ਵੀ ਤੁਸੀਂ ਕਹਿ ਰਹੇ ਆ ਬਾਈ ਬੋਲ ਕੇ ਗਿਆ ਸੀ ਵੀ ਚੰਗਾ ਸੀ ਕੀ ਪਤਾ ਉਹਨੂੰ ਹਿਪਨੋਟਾਈਜ਼ ਕਰਿਆ ਹੋਵੇ ਕਹੀ ਜਿਹਨੂੰ ਕੀ ਨਸ਼ਾ ਦਿੱਤਾ ਹੋਵੇ ਜਿਹਨੇ ਐਡਾ ਵੱਡਾ ਪਾਪ ਕਰਤਾ ਇੱਕ ਉਹਦੀ ਮੌਤ ਤੇ ਰੋ ਨਾ ਨਾ ਇਹ ਮਾੜੀ ਗੱਲ ਆ ਭਾਈ ਉਹਦੀ ਮੌਤ ਤੇ ਨਾ ਰੋ ਹੰਝੂ ਨਾ ਕੇਰੋ ਤੁਸੀਂ ਉਹ ਤੇ ਹੰਝੂ ਕੇਰ ਕੇ ਉਹਦੀ ਸ਼ਹਾਦਤ ਨੂੰ ਤੁਸੀਂ ਕਿਉਂਕਿ ਉਹ ਬੋਲਦਾ ਸੀ ਯਾਰ ਹੱਕ ਸੱਚ ਲਈ ਬੋਲਦਾ ਸੀ ਹੱਕ ਸੱਚ ਲਈ ਬੋਲਣ ਵਾਲੇ ਹੀ ਹੁੰਦਾ ਹੁੰਦਾ ਸਾਡੀ ਵੀ ਆਉਣ ਵਾਲੀ ਵਾਰੀ ਆ ਖਬਰੇ ਕਦੋਂ ਆਜੇ ਛੇਤੀ ਆਏ ਵਧੀਆ ਖੜਾ ਛੁੱਟਿਆ ਰੋ ਰੋਜ ਇਹਨਾਂ ਇਹਨਾਂ ਨੇ ਸੁਣਨਾ ਨਹੀਂ ਇਹ ਸਰਕਾਰਾਂ ਨੇ ਸੁਣਨਾ ਨਹੀਂ ਨਾ ਇੱਥੋਂ ਵਾਲਿਆਂ ਨੇ ਨਾ ਉੱਥੋਂ ਵਾਲਿਆਂ ਨੇ ਇਹ ਕੁਰਸੀ ਦੇ لالچی ਲੋਕ ਨੇ ਆਉਣ ਵਾਲੇ ਵੀ ਪਹਿਲਾਂ ਵਾਲੇ ਵੀ ਉਦੋਂ ਪਹਿਲਾਂ ਵਾਲੇ ਵੀ ਸਾਡੇ ਜਵਾਕ ਗੋਲੀਆਂ ਨਾਲ ਮਾਰ ਰਹੇ ਨੇ ਜੋ ਚੰਗੇ ਨੇ ਸਿੱਧੂ ਮੂਸੇਵਾਲੇ ਵਰਗੇ ਦੀਪ ਸਿੱਧੂ ਵਰਗੇ ਪ੍ਰੀਤ ਸ਼ੈਣੀ ਵਰਗੇ ਆ ਬਾਹੀ ਵਰਗੇ ਹੋਰ ਕੁਝ ਗੈਂਗਸਟਰੀ ਦੇ ਨਾਂ ਤੇ ਮਾਰ ਰਹੇ ਨੇ ਭਾਈ ਤੋਂ ਭਾਈ ਮਰਵਾ ਰਹੇ ਨੇ ਫਿਰ ਪੋਸਟ ਪਾ ਦੇਣਗੇ 20 ਸੌਡਾ ਕਾਹਦੀ ਲੜਾਈ ਆ ਯਾਰ ਤੇ ਜਿਹੜੇ ਮਾਰੇ ਮੋٹے ਬਚ ਗਏ ਨਾੜ ਚਿੱਟੀ ਕਾ ਲਾ ਕੇ ਮਰ ਰਹੇ ਨੇ ਯਾਰ ਇੱਥੇ ਵੀ ਮਰ ਰਹੇ ਨੇ ਉਹਨੇ ਪਿੱਛੇ ਯੋਰੇ ਵੀ ਧਰਨਾ ਲਾਇਆ ਸੀ ਇੱਕ ਬੰਦੇ ਪਿੱਛੇ ਮੈਨੂੰ ਲੱਗਦਾ ਪਿੰਡ ਚ ਪਤਾ ਨਹੀਂ ਲਵੇ ਲਾਉਣੇ ਹਨਾ ਵੀ ਮੁੰਡਾ ਮਰ ਗਿਆ ਉਹ ਵੀ ਬੋਲਦਾ ਸੀ ਉਹ ਗੱਲਾਂ ਪਿੱਛੇ ਵੀ ਨਸ਼ੇ ਪਿੱਛੇ ਵੀ ਪੂਰਾ ਉਹ ਮੇਰੇ ਧਰਨੇ ਚ ਵੀ ਜਾਂਦਾ ਸੀ ਤਾਂ ਅਸੀਂ ਤਾਂ ਚਾਰੇ ਪਾਸੇੋਂ ਮਾਰੇ ਜਾ ਰਹੇ ਹਾਂ ਕੋਈ ਸਾਨੂੰ ਬਖਸ਼ ਨਹੀਂ ਰਿਹਾ ਕੋਈ ਨਸ਼ੇ ਤੇ ਨਹੀਂ ਬੋਲਦਾ ਜੀ ਨਸ਼ੇ ਤੇ ਕੋਈ ਕਹਿੰਦਾ ਨਹੀਂ ਮੇਰੇ ਗਮਾਰ ਚ ਨਸ਼ਾ ਵੇਚਦਾ ਹੈ ਜੇ ਉਹ ਨਹੀਂ ਕਹਿੰਦਾ ਬਾਪੂ ਕਹਿੰਦਾ ਨਸ਼ਾ ਜੇਲ੍ਹ ਚੋਂ ਆਉਂਦਾ ਹੈ ਬਾਪੂ ਦੀ ਗੱਲ ਸਹੀ ਹੈ ਪਰ ਬਾਪੂ ਜੇਲ੍ਹ ਵਾਲੇ ਤਾਂ ਇਹ ਨਾਂ ਲੈਂਦੇ ਨੇ ਨਸ਼ਾ ਤਾਂ ਸਰਕਾਰੀ ਦਫ਼ਤਰਾਂ ਚੋਂਦਾ ਇਹ ਵੇਚਦੇ ਨੇ ਜੇਲ੍ਹ ਵਾਲੇ ਤਾਂ ਇਹਨਾਂ ਨੇ ਕੁੱਤੇ ਰੱਖੇ ਹੋਏ ਨੇ ਵੀ ਤੁਸੀਂ ਜੇ ਤੁਹਾਨੂੰ ਕੋਈ ਬੋਲੂ ਬੋਉਂ ਕਰਕੇ ਪਿੱਛੇ ਪੈ ਜਾਓ ਮੈਨੂੰ ਬਥੇਰਾ ਬੋਲਦੇ ਨੇ ਅਕਾਲੀ ਆਇਆ ਮੁੰਡਾ ਕਰੇ ਜੇਲ੍ਹ ਚੋਂ ਆਇਆ ਸੀ ਆਪਦੇ ਤਾਏ ਨਾਲ ਕਹਿੰਦਾ ਉੱਥੇ ਗੱਲਾਂ ਕਰੀ ਜਾਣਗੇ ਕੋਈ ਕਹਦੂ ਅੱਖਾਂ 'ਚ ਮਿਰਚਾਂ ਪਾ ਦੇਉ ਕੋਈ ਕਹਿੰਦਾ ਆਏ ਸੱਟ ਲਾਂਗੇ ਕੋਈ ਕਹਿੰਦਾ ਕਾਬੂ ਨਹੀਂ ਆਉਦਾ ਕੋਈ ਕਹਿੰਦਾ ਹੱਥੋ ਖੋ ਲੈਂਦਾ ਮੇਰਾ ਰਿਕਾਰਡ ਹੈ ਪਰਾਣਾ ਹੈਗਾ ਮੈਂ ਲੜਦਾ ਪੜਦਾ ਰਿਹਾ ਹਣਾ ਆਪਦੇ ਹੱਥੀਂ ਵੀ ਬਥੇਰੀਆਂ ਚਲਾਈਆਂ ਨੇ ਕਟੀਆਂ ਵੀ ਐ ਗਾਹਾਂ ਜੇ ਕੋਈ ਭਾਈ ਮਾਰਨ ਆ ਗਿਆ ਦੇਖੋ ਹਾਥੀ ਤੇ ਬੈਠੇ ਨੂੰ ਵੀ ਕੁੱਤਾ ਵੱਢ ਜਾਂਦਾ ਪਰ ਜੇ ਲਿਖੀ ਜੋ ਕੋਈ ਕਰੋ ਤੁਰਕੇ ਆ ਗਿਆ ਫੇਉ ਤਾਂ ਨਵੇੜ ਕੇ ਜਾਉ ਕਹਾਣੀ ਪਰ ਬਾਕੀ ਉਹਦੇ ਹੱਥ ਹੁੰਦਾ ਸੋ ਭਾਈ ਆਪਦੇ ਬੰਦਿਆਂ ਖਾਤਰ ਅੱਜ ਜਿੰਨੇ ਬੰਦੇ ਆ ਗਏ ਸਹਣੇ ਪਿੱਛੇ ਅੱਗੇ ਵੀ ਆਉਂਦੇ ਨੇ ਖਰ ਪਿੰਡ ਦੇ ਲੋਕ ਆ ਇੱਥੇ ਪੱਕਾ ਰਹੋ ਇਹਦੀ ਲਾਸ਼ ਨੂੰ ਰੱਖੋ ਜਿੰਨਾ ਚਿਹਰੇ ਦੀ লাশ ਹੈਗੀ ਆ ਉਹਨਾਂ ਚਿਰ ਤੁਸੀਂ ਇਹਦੇ ਕਾਤਲਾਂ ਦਾ ਇਨਸਾਫ ਜਦੋਂ লাশ ਫੂਕਦੀ ਲੈ ਇੱਕ ਗੱਲ ਹੋਰ ਦੱਸਦਾ ਗੁੱਸਾ ਲੱਗੇ ਮੇਰੀ ਅੰਗਲਾਂ ਦਾ ਗੁੱਸਾ ਕਰ ਜਾਂਦੇ ਇੱਕ ਸ਼ਿੰਗਾਰ ਛਿਗਮੇਟੀ ਇਨਸਾਫ ਦਬਾਊ ਕਮੇਟੀ ਆ ਫਲਾਨੀ ਕਮੇਟੀ ਜਦੋਂ ਇਹ ਗੱਲਾਂ ਛੜਨ ਲੱਗੀਆਂ ਕਮੇਟੀ ਬਣਾ ਲਓ ਕਮੇਟੀ ਬਣਾ ਲਓ ਕਮੇਟੀ ਬਣਾ ਲਓ ਤਾਂ ਸਮਝ ਲਓ ਪ੍ਰਸ਼ਾਸਨ ਨੇ ਗੱਲ ਛੇੜੀ ਪ੍ਰਸ਼ਾਸਨ ਕਹਿੰਦਾ ਹੁੰਦਾ ਕਮੇਟੀ ਬਣਾਉਣ ਨੂੰ ਵੀ ਚਲੋ ਕਮਰਿਆਂ 'ਚ ਕਮਰੇ ਜਾ ਕੇ ਗੱਲ ਕਰਾਂਗੇ ਸਾਰਾ ਪਿੰਡ ਹਾਜ਼ਰ ਨਾਜ਼ਰ ਹੋ ਵੀ ਆਹੀ ਸਾਡੀ ਪੰਚਾਇਤ ਹੀ ਕਮੇਟੀ ਹੈ ਇੱਥੇ ਹੀ ਗੱਲ ਕਰੋ ਆ ਕੇ ਇੱਥੇ ਇਨਸਾਫ ਦਿਓ ਬੋਲੇ ਜਹਾਜ਼ ਦੀ ਇੱਕ ਵੈਰੀ ਗੁੱਡ ਕਿਉਂਕਿ ਮੈਂ ਇਹ ਤਜਰਬੇ ਚੱਲ ਚੁੱਕਿਆ ਕਮੇਟੀ ਚ ਆਪਦੀ ਬੰਦੇ ਪਾ ਲੈਂਦੇ ਨੇ ਅਗਲੇ ਦਾ ਪੁੱਤ ਮਰਿਆ ਹੁੰਦਾ ਉਹ ਮਾੜਾ ਮੋਟਾ ਮਾੜਾ ਮੋਟਾ ਜਾਂ ਹੁੰਦਾ ਪਾਣੇਦਾਰ ਸਾਹ ਉਧਰ ਇਹ ਦੇਖਿਆ ਪਤਨ ਮੁੰਡੇ ਮਰੇ ਉੱਥੇ ਪੱਤਰਕਾਰ ਦੀ ਵੀਡੀਓ ਆ ਉਹ ਸਰਪੰਚ ਕਹੀ ਜਾਂਦਾ ਸਾਡਾ ਤਾਂ ਨਸ਼ੀ ਨਹੀਂ ਹੈਗਾ ਜੀ ਮੁੰਡੇ ਕਹਿੰਦੇ ਜਗਾ ਜਗਾ ਨਸ਼ਾ ਵਿਕੀ ਜਾਂਦਾ ਉਹੀ ਗੱਲ ਇੱਥੇ ਹੋ ਜਾਂਦੀ ਹੈ ਪਰ ਆ ਅਗਲਾ ਕਹੇ ਆਪਦੇ ਬੰਦੇ ਬਾੜ ਦੇ ਨੇ ਕਮੇਟੀ ਵਿੱਚ ਹਰੇਕ ਥਾਂ ਇਹ ਹੁੰਦਾ ਚਲੋ ਹੋ ਰਹੀ ਹੈ ਹਰੇਕ ਵਾਰੀ ਹੁੰਦਾ ਜਦੋਂ ਦਫ਼ਤਰਾਂ ਚ ਵਾਗ ਗਏ ਬਸ ਨਿੰਬੜ ਲਿਆ ਕੰਮ ਅਸੀਂ ਤਰੀਕਾ ਚੱਲੀ ਜਾਂਦੇ ਆ 10 12 ਮੈਂ ਜਾਂਦਾ ਮੇਰਾ ਪਿਓ ਬੁੜਾ ਹੈ ਫੌਜੀ ਹੈ ਉਹਦੇ ਤਰੀਕ ਪਾਤੀ ਮੋਟਰਸਾਈਕਲ ਤੇ ਜਾਂਦਾ ਘਰੋਂ ਮੈਨੂੰ ਸ਼ਰਮ ਆਉਂਦੀ ਆ ਯਾਰ ਮੈਂ ਸਾਰੀ ਉਮਰ ਇਹ ਤੋਂ ਪਹਿਲਾਂ ਸਾਰੀ ਉਮਰ ਲੜਿਆ ਪੜਿਆ ਯਾਰਾਂ ਦੋਸਤਾਂ ਪਿੱਛੇ ਜੇਲਾਂ ਕੱਟੀਆਂ ਸਾਰੇ ਪੰਜਾਬ ਦੀਆਂ ਹਣਾ ਗੱਲ ਕਰ ਮੈਂ ਆ ਦੇ ਬਾਪੂ ਨੂੰ ਕਦੇ ਠਾਣੇ ਹੁਣ ਆਨੇ ਕੰਮ ਕਰਿਆ ਜਦੋਂ ਦਾ ਮੈਥੋਂ ਗਾਲ ਨਿਕਲਦੀ ਐ ਬੁੱਚੜਾਂ ਉਹਨਾਂ ਨੇ ਮੇਰੇ ਪਿਓ ਤੇ ਵੀ ਪਰਚਾ ਪਾਤਾ ਇਹ ਤਾਂ ਪਹਿਲਾਂ ਮੈਂ ਮਰੀ ਜਾਂਦਾ ਫੇਰ ਮੇਰੇ ਪਿਓ ਤੇ ਪਰਚੇ ਬਿਸ਼ੱਕ ਦੀ ਪਾ ਦਿੰਦੀ ਸੈਨਾ ਸਾਡਾ ਮਿੱਤਰ ਸੀ ਸੰਘਰਸ਼ੀ ਮਿੱਤਰ ਸੀ ਕਿਉਂਕਿ ਹਰੇਕ ਥਾਂ ਮਿਲਦਾ ਸੀ ਇਹੋ ਜਿਹੇ ਬੰਦਿਆਂ ਨੂੰ ਸਲੂਟ ਹੈ ਜੋਧੇ ਨੇ ਨੰਬਰ ਲੈ ਗਿਆ ਪਹਿਲਾਂ ਛੀ ਦੀ ਹੋਇਆ ਯਾਦ ਰੱਖਿਓ ਨਾ ਮਾਤਾ ਮਾਂ ਹੰਝੂ ਨਾ ਬਾਹੋ ਆਇਆ ਨਾ ਕੋ ਮਿੱਟੀ ਪਲੀਤ ਮੈਂ ਸੁਣ ਕੇ ਆ ਤੁਸੀਂ ਆਇਆ ਨਾ ਕੋ ਮੈਂ ਇਸ ਨੂੰ ਪਤਾ ਮੈਨੂੰ ਪੁੱਤ ਜਾਣ ਦਾ ਦੁੱਖ ਕੀ ਹੁੰਦਾ ਮੈਂ ਵੀ ਆਦੀ ਮਾਂ ਨੂੰ ਦਿਲ ਰਾਂ ਤੈਂ ਪੱਕੀ ਕਰਦਾ ਵੀ ਦੇਖੀਂ ਕਿਤੇ ਬਹਿਣ ਜਾ ਪਾ ਦੇ ਮੇਰੇ ਮਰੇ ਤੇ ਫਿਰ ਹੋਰ ਕੌਣ ਲੜੂਗਾ ਹੋਰ ਕੌਣ ਬੋਲੂਗਾ ਇਹ ਤਾਂ ਚੋਰ ਨੇ ਉਹਨੇ ਮੈਨੂੰ ਸ਼ੈਲ ਪਈ ਹੋਵੇ ਵਟਸਐਪ ਤੇ ਉਹਨੇ ਮੈਨੂੰ ਇਹ ਤਾਂ ਦੱਸਿਆ ਉੱਲੂ ਦਾ ਉਹ ਕੀ ਉਹਦੂਕੇ ਦਾ ਬੀਏ ਨੇ ਕਿੰਨੀ ਪ੍ਰਾਪਰਟੀ ਬਣਾਈ ਹੈ ਹਾਂਜੀ ਉੱਕੇ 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 ਉੱਲੂ ਕੇ ਵੀ ਕਿੰਨੀ ਪ੍ਰਾਪਰਟੀ ਬਣਾਈ ਹੈ ਡਰਨਾ ਕੀ ਯਾਰ ਚੋਰ ਨੇ ਇਹ ਕੀ ਕਰ ਲੈਣਗੇ ਬਦ ਦਮ ਗੋਲੀ ਮਰਵਾਸਾ ਦੇ ਨੇ ਸਾਹਮਣੇ ਸਾਹਮਣੇ ਆਉਣ ਇੱਕ ਢੋਕ ਕੇ ਕਹਿਣਾ ਨਾ ਇਹਨਾਂ ਤੋਂ ਸਿਕਿਉਰਿਟੀ ਅੱਜ ਮੰਗੀਏ ਨਾ ਕੱਲ ਮੰਗੀਏ ਬੋਲੇ ਸੋਨ ਹਾ ਜੀ ਸਾਡੇ ਪਿਸਤੌਲ ਦੇਣਿਆ ਦੇ ਦੇਣ ਜਿਹੜੇ ਸਾਮੀ ਬੈਠੇ ਨੇ ਨਹੀਂ ਦੇਣੇ ਤਾਂ ਫਿਰ ਸਿੰਘ ਲੈਂਦੀ ਨਹੀਂ ਹੁੰਦੀ ਤੇ ਪਹਿਲਾਂ ਕਿਹੜਾ ਇੰਨਾਂ ਲੈਣ ਵਾਲੀ ਪਰਚੇ ੱੱਲੇ ਨੇ ਤੇ ਬਾਪੂ ਗਲਤ ਗੱਲ ਆ ਬਲਕੌਰ ਸਿੰਘ ਬੈਠਾ ਬਾਗਿਆ ਬਾਗਿਆ ਹਾਂ ਮੇਰੇ ਨਾਲ ਕੱਟੀ ਹੈ ਨਾ ਬਾਪੂ ਨੇ ਹੈ ਠੀਕ ਹੈ ਭਾਈ ਡਟ ਕੇ ਲੜਿਓ ਬਹਿ ਨਾ ਪਾਓ ਕਰਮਾਨ ਉਹਨੂੰ ਅਖੋਰੇ ਤੇ ਆ ਜਿਹੜੇ ਵਿੱਚ ਫਿਰਦੇ ਨੇ ਆ ਇੰਟੈਲੀਜੈਂਸੀਆਂ ਵਾਲੇ ਉਹ ਭਾਈ ਤੁਸੀਂ ਹੀ ਸਹੀ ਖਬਰ ਭੇਜਦਿਆਂ ਕਰੋ ਲਾ ਕੇ ਓਏ ਵੀ ਆ ਪਿੰਡ ਚ ਐ ਮੌਤ ਹੋਈ ਐ ਕਿਉਂਕਿ ਇਹ ਤਾਂ ਨਹੀਂ ਭੇਜਦੇ ਥਾਣੇ ਵਾਲੇ ਤਾਂ ਇੰਟੈਲੀਜੈਂਸੀ ਵਾਲੇ ਫੇਰ ਵੀ ਕੋਸਦ ਤੱਕ ਸੋਡੀ ਰਿਪੋਰਟ ਉੱਪਰ ਜਾਂਦੀ ਹੈ ਤੁਸੀਂ ਸੱਚ ਬੋਲ ਕੇ ਲਿਖ ਕੇ ਰਿਪੋਰਟ ਬਣਾ ਕੇ ਉੱਪਰ ਭੇਜ ਦਿਓ ਵੀ ਇਹ ਲੜਨ ਵਾਲਾ ਬੰਦਾ ਸੀ ਇੰਨਾ ਚਰ ਹੋ ਗਿਆ ਸੀ ਲੜਦੇ ਨੂੰ ਇੰਨਾ ਪੈਸਾ ਪਿੰਡ ਦੇ ਕੰਮਾਂ 'ਚ ਫਲਾਨੇ ਐਮਐਲਏ ਨਾਲ ਫਲਾਨੇ ਲੀਡਰ ਨਾਲ ਦਾ ਬੈਅ ਸੀ ਤਾਂ ਇੱਕ ਆਮ ਬੰਦਾ ਕਿਵੇਂ ਮਾਰ ਸਕਦਾ ਮਾਰਨ ਤਾਂ ਕੋਈ ਮੇਰੇ ਵੀ ਮਾਰਦੇ ਆ ਹਨਾ ਗੱਲ ਕਰ ਯਾਰ ਮਾੜੀ ਗੱਲ ਹੈ ਬਹੁਤ ਬੁਰੀ ਗੱਲ ਹੈ ਇਹ ਪਹਿਲੀ ਸਰਕਾਰ ਆਈ ਹੈ ਜਿਹਦੀ ਸਰਕਾਰ ਇੰਨੇ ਨੌਜਵਾਨ ਤੁਰਗੇ ਸ਼ਤੀਰਾ ਵਰਗੇ ਨਸ਼ੇ ਦੁੱਗਣਾ ਤਿੱਗਣਾ ਹੋ ਗਿਆ ਨਸ਼ਿਆਂ ਤੇ ਨਹੀਂ ਬੋਲਦੇ ਯਾਰ ਲੋਕ ਤੁਹਾਡੇ ਜੋ ਕਿੰਨੇ ਕ ਬੋਲਦੇ ਨੇ ਲਗਭਗ ਹਰੇਕ ਦੀ ਕਰਦਾ ਅੱਜ ਸਵੇਰੇ ਸਵੇਰੇ ਮੇਰੇ ਕੋਲ ਚਾਰ ਬੰਦੇ ਆਏ ਨੇ ਸਵੇਰੇ ਸਵੇਰੇ ਅਲੱਗ ਅਲੱਗ ਸਾਡਾ ਮੁੰਡਾ ਨਸ਼ੇ ਕਰਦਾ ਜੀ ਸਾਡਾ ਮੁੰਡਾ ਨਸ਼ੇ ਕਰਦਾ ਜੀ ਸਾਡਾ ਮੁੰਡਾ ਨਸ਼ੇ ਕਰਦਾ ਮੈਂ ਕਹਿ ਦਣਾ ਭਾਈ ਮੈਂ ਕੀ ਕਰਾਂ ਮੈਂ ਕੀ ਕਰਾਂ ਦੱਸੋ ਤੁਸੀਂ ਹੱਲ ਕਰ ਦਿਓ ਜੀ ਮੈਂ ਕਹੇ ਵੇਚਣ ਵਾਲਾ ਹੁੰਦਾ ਮੈਂ ਡੰਗਾ ਵੀ ਮਾਰਦਾ ਕਰਨ ਵਾਲਿਆਂ ਦਾ ਹੁਣ ਮੈਂ ਕੀ ਕਰ ਸਕਦਾ ਤੁਸੀਂ ਇਹਨੂੰ ਘਰੇ ਰੱਖ ਲਓ ਖਰਾਬ ਦੇ ਲਓ ਗੁਰੂ ਦੇ ਲੜ ਲਾ ਦਿਓ ਸਿੱਖੀ ਦੇ ਲੜ ਲਾ ਦਿਓ ਥਾਣੇ ਚ ਭੱਜੋ ਐਸਪੀ ਐਸਪੀ ਨੂੰ ਦਰਖਾਸਤ ਦੇ ਦਿਓ ਉਹ ਕਹਿੰਦੇ ਸਾਰੇ ਕਿਤੇ ਦਿੱਤੀ ਹੋਈ ਐ ਉਲਟਾ ਕਹਿ ਦਿੰਦੇ ਨੇ ਤੁਹਾਡੇ ਮੁੰਡੇ ਦੇ ਪਰਚਾ ਪਾ ਦਿੰਦੇ ਐ ਸੀਐਫਆਈਆਰ ਵਧਾ ਲਾ ਇਹ ਇਹਨਾਂ ਦੀਆਂ ਕਰਤੂਤਾ ਨੇ ਚੋਰਾਂ ਦੀਆਂ ਵੱਡੇ ਬੰਦੇ ਜਿਹੜੇ ਵੇਚਦੇ ਨੇ ਉਹਨਾਂ ਤੋਂ ਇਹ ਹਫ਼ਤੇ ਲੈਂਦੇ ਨੇ ਗਾਹਾਂ ਦੀਵਾਲੀ ਆਉਂਦੀ ਐ ਇਹ ਗੱਲ ਇਹ ਤੋਂ ਥੋੜੀ ਹਟ ਮੀਆਂ ਕਿਉਂਕਿ ਮੇਰਾ ਮੁੱਦਾ ਨਸ਼ੇ ਦੀ ਹੈ ਜ਼ਿਆਦਾਤਰ ਤਾਂ ਮੈਨੂੰ ਇੱਕੋ ਹੀ ਮੁੱਦਾ ਦੂਜਾ ਮੇਰਾ ਕੋਈ ਮੁੱਦਾ ਹੈ ਨਹੀਂ ਮਾੜਾ ਮੋਟਾ ਸਿੱਖੀ ਦਾ ਹਣਾ ਜਿੰਨੀ ਕੁ ਮੈਨੂੰ ਗਿਆਨ ਹੈ ਦਿਵਾਲੀ ਆਉਂਦੀ ਹੈ ਤੇ ਨਸ਼ਾ ਬਹੁਤ ਮਾਰਾ ਕਿਉਂਕਿ ਉਦੋਂ ਮਾਰਾ ਤਾਂ ਹੁੰਦਾ ਕਿਉਂਕਿ ਸਮਗਲਰਾਂ ਤੋਂ ਇਹ ਪੈਸੇ ਮੰਗਦੇ ਨੇ ਵੀ ਸਾਨੂੰ ਪੈਸੇ ਦੇ ਕਿਉਂਕਿ ਇਹਨਾਂ ਨੇ ਆਪਦੀਆਂ ਜਨਾਨੀਆਂ ਨੂੰ ਮਹਿੰਗੀਆਂ ਮਹਿੰਗੀਆਂ ਸਾੜੀਆਂ ਤੇ ਮਹਿੰਗੇ ਮਹਿੰਗੇ ਪਲਸ ਲੈ ਕੇ ਦੇਣੇ ਹੁੰਦੇ ਨੇ ਤੇ ਬਲੈਕ ਹੀ ਆ ਵੀ ਕਿੱਥੋਂ ਦੇ ਦੇ ਇਹਨਾਂ ਨੂੰ ਲੱਖ ਰੁਪਈਆ ਫੇਰ ਉਹ ਬਲੈਕ ਹੀਆ ਵਿੱਚ ਗੋਲੀਆਂ ਪਾਉਂਦਾ ਹੋਰ ਚੀਜ਼ ਪਾਉਂਦਾ ਤਾਂ ਉਹ ਜਦੋਂ ਆਮਲੀ ਭਾਈ ਕੋਲੇ ਆਉਂਦਾ ਗੜਾਚੇ ਦੇ ਨੇ ਪੂਰਾ ਹੋ ਜਾਂਦਾ ਸੋ ਆਦੇ ਬੱਚਿਆਂ ਦਾ ਖਿਆਲ ਰੱਖਿਓ ਹਰੇਕ ਬੰਦੇ ਨੂੰ ਬੇਨਤੀ ਐ ਖਰ ਜੂਨੀ ਨਾਲ ਤਾਂ ਨਸ਼ੇ ਤੇ ਬੋਲਦੀ ਨਹੀਂ ਜੀ ਕੋਈ ਨਹੀਂ ਬੋਲਦਾ ਮੇਰੇ ਬੇਲੇ ਜਰੂਰ ਬੋਲੇ ਸੀ ਇੱਕ ਤਾਂ ਜਮੀਨੀ ਇੱਕ ਪਾਰਟੀ ਦਾ ਜਮੀਨੀ ਬੋਲੀ ਨਾਲ ਵੀ ਨਹੀਂ ਤੁਰੀ ਸੋ ਜੇ ਜਿਆਦਾ ਬੋਲਿਆ ਮਾਫ ਕਰਿਓ ਸਰਪੰਚ ਨੂੰ ਸਲੂਟ ਐ ਅਮਰ ਰਹੇ ਜਿਉਂਦਾ ਰਹੇ ਨਾਰੇ ਲਾਵਾਂਗੇ ਚਾਰ ਪੰਜ ਨਾਰਾ ਦਾ ਜਵਾਬ ਦਿਓ બોલો સોનેહા જય શ્રી કૃષ્ણ પੰਜਾਬ સરકાર મરદાબાદ પੰਜਾਬ સરકાર મરદાબાદ મરદાબાદ મરદા નશા વેચના હે તે પોસ્ટ મલાજમાનો એકા મરદાબાદ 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 સરપંચ સુખવિન્દર સિંહ કલકત્તા જિંદાદબાદ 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 સરપંચ સુખવિન્દર સિંહ કલકત્તા ਕੋਈ ਗੱਲ ਨਹੀਂ ਭਾਈ ਕੁਰਬਾਨੀਆਂ ਮੰਗਦੀ ਹੁੰਦੀ ਹੈ ਧਰਤੀ ਖੂਨ ਡੋਲੇ ਇੱਥੋਂ ਦਾਸ ਹੋਰ ਕਲਕੱਤੇ ਪੈਦਾ ਹੋਣਗੇ ਹਣਾ ਫਤਿਹ ਬਲਾਉਣੇ ਆ ਮਾਫ ਕਰਿਓ